ਦਨਿਆਂ ਨੂੰ ਦਰਸਾਉਂਦੇ ਰਸਟੋਪੇ ਜਨਰਲ ਯੂਨੀਵਰਸਿਟੀ ਦੇ ਵਿਸ਼ੇ ਨੇ ਮੈਂ ਕਰਦਾ ਹੈ। ਡੀ ਕਾਮਯਾਬੀ ਮਿਲੀ ਹੈ ਜਿਸ ਦੇ ਤਹਿਤ 1 22 ਜੁਲਾਈ 2025 ਨੂੰ ਪੁਲਿਸ ਸਟੇਸ਼ਨ ਲਹਿਰਾ ਦੇ ਵਿੱਚ ਐਫ ਆਈ ਆਰ ਦਰਜ ਹੋਈ ਸੀ ਸੈਕਸ਼ਨ 21 ਕਾਟ 85 ਜੇਰ ਤਾਰਾ ਐਨ ਡੀ ਪੀ ਐਸ ਐਕਟ ਦੇ ਉਸ ਦੇ ਵਿੱਚ ਇਹਨਾਂ ਨੇ ਰਵੀ ਉਰਫ ਰਵੀ ਜੋ ਰਹਿਣ ਵਾਲਾ ਹੈ ਜਾਖਲ ਦਾ ਉਸ ਨੂੰ ਕਾਬੂ ਕੀਤਾ ਪੁਲਿਸ ਸਟੇਸ਼ਨ ਲਹਿਰਾ ਦੀ ਟੀਮ ਨੇ ਤੇ ਉਸ ਦੇ ਕੋਲੋਂ 50 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੋਈ ਸਾਡੇ ਐਸਪੀ ਡੀ ਡੀਐਸਪੀ ਲਹਿਰਾ ਐਸਐਚਓ ਲਹਿਰਾ ਸੀਆਈਏ ਇਨਚਾਰਜ ਉਹਨਾਂ ਸਾਰੀ ਟੀਮਸ ਨੇ ਮਿਲ ਕੇ ਜਦੋਂ ਅੱਗੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਤਾਂ ਇਹਨਾਂ ਨੂੰ ਬੈਕਵਰਡ ਲਿੰਕੇਜ ਵਿੱਚ ਟ੍ਰੇਸ ਕਰਦੇ ਹੋਏ 1 ਕਿਲੋ ਹੈਰੋਇਨ ਬਰਾਮਦ ਇਹਨਾਂ ਨੇ ਕੀਤੀ ਅੰਮ੍ਰਿਤਸਰ ਜ਼ਿਲ੍ਹੇ ਤੋਂ ਜਿਹੋ ਸੀਗੀ ਹਰਪ੍ਰੀਤ ਸਿੰਘ ਉਰਫ ਹੈਪੀ ਦੇ ਕੋਲ ਉਹ ਪਿੰਡ ਚੀਚਾ ਦਾ ਰਹਿਣ ਵਾਲਾ ਹੈਗਾ ਤੇ ਉਸਤੇ ਪਹਿਲਾਂ ਵੀ ਦੋ ਮੁਕਦਮੇ ਐਨਡੀਪੀਐਸ ਦੇ ਦਰਜ ਰਿਸਟਰ ਨੇ ਇਸ ਤੋਂ ਇਲਾਵਾ ਜਿਹੜੀ ਸਾਡੀ ਕੁੱਲ ਰਿਕਵਰੀ ਹੈ ਹੁਣ ਤੱਕ ਇਸ ਮੁਕਦਮੇ ਚ 1 ਕਿਲੋ 50 ਗ੍ਰਾਮ ਦੀ ਹੋ ਚੁੱਕੀ ਹੈ ਤੇ ਅੱਗੇ ਵੀ ਤਫ਼ਤੀਸ਼ ਜਾਰੀ ਹੈ ਜਿਹੜੀ ਅੱਗੇ ਨਵੀਰ ਆਪਾਂ ਚੁੰਜ ਵੇਚਦੇ ਸੀ ਜਾਂ ਕਿਸ ਤਰ੍ਹਾਂ ਕਰਦੇ ਸੀ ਜੀ ਜੋ ਹੁਣ ਤੱਕ ਸਾਹਮਣੇ ਆਇਆ ਹੈਗਾ ਕਿ ਜੋ ਹਰਪ੍ਰੀਤ ਸਿੰਘ ਸੀ ਉਰਫ ਹੈਪੀ ਇਹ ਅੱਗੇ ਸਪਲਾਈ ਕਰਦਾ ਸੀਗਾ ਤੇ ਜਿਵੇਂ ਇਹ ਰਵੀ ਹੈ ਇਹ ਉਸ ਦਾ ਅੱਗੇ ਕੰਡੂਇਟ ਸੀਗਾ ਤੇ ਇਹ ਜਿਹੜੀ ਬੈਕਵਰਡ ਲਿੰਕੇਜ ਵਿੱਚ ਜਾ ਕੇ ਸਾਨੂੰ ਪਤਾ ਚੱਲਿਆ ਕਿ ਕਿੱਥੋਂ ਸਾਡੇ ਜ਼ਿਲ੍ਹੇ ਦੇ ਵਿੱਚ ਜਾਂ ਏਰੀਆ ਦੇ ਵਿੱਚ ਸਪਲਾਈ ਆਈ ਹੈ ਤੇ ਅਸੀਂ ਉਸ ਦਾ ਪਰਦਾ ਫਾਸ਼ ਕਰਨ 'ਚ ਕਾਮਯਾਬ ਹੋਏ ਆ ਇਹਦੇ ਹੋਰ ਕਿੱਥੇ ਕਿੱਥੇ ਤਾਰ ਜੁੜਦੇ ਇਸ ਦੇ ਵਿੱਚ ਅੱਗੇ ਤਫ਼ਤੀਸ਼ ਜਾਰੀ ਰਹੇਗੀ ਇਹ ਜਿਹੜਾ ਇਹਨਾਂ ਦਾ ਪਾਸਟ ਰਿਕਾਰਡ ਅਗਰ ਤੁਸੀਂ ਦੇਖੋਗੇ ਤਾਂ ਜਿਹੜਾ ਇਹ ਰਵੀ ਹੈ ਇਸ ਤੇ ਪਹਿਲਾਂ 4 ਮੁਕਦਮੇ ਉਹ ਲੜਾਈ ਝਗੜੇ ਦੇ ਵੀ ਨੇ ਉਹ ਇਸ ਦੇ ਐਨਡੀਪੀਐਸ ਦਾ ਇਹ ਪਹਿਲਾ ਮੁਕਦਮਾ ਹੈ ਲੇਕਿਨ ਹੋਰ ਇਸ ਦੇ ਚਾਰ ਮੁਕਦਮੇ ਦਰਜ ਨੇ ਇਸ ਤੋਂ ਇਲਾਵਾ ਜਿਹੜਾ ਇਹ ਹਰਪ੍ਰੀਤ ਉਰਫ ਹੈਪੀ ਹੈ ਇਸ ਦੇ ਉੱਤੇ ਦੋ ਐਨਡੀਪੀਐਸ ਦੇ ਮੁਕਦਮੇ ਪਹਿਲਾਂ ਦਰਜ ਨੇ ਜਿਹੜਾ ਰਵੀ ਹੈਗਾ ਇਹ 22 ਸਾਲ ਦਾ ਹੈਗਾ ਤੇ ਜਿਹੜਾ ਹਰਪ੍ਰੀਤ ਉਰਫ ਹੈਪੀ ਹੈ ਇਹ 37 ਸਾਲ ਦਾ ਹੈਗਾ ਇਸ ਤੋਂ ਇਲਾਵਾ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਲਹਿਰਾ ਪੁਲਿਸ ਨੂੰ ਦੋ ਵੱਡੀਆਂ ਪ੍ਰਾਪਤੀਆਂ ਹਾਸਲ ਹੋਈਆਂ ਨੇ ਪਹਿਲਾਂ ਉਹਨਾਂ ਨੇ ਇਸੇ ਸਾਲ ਪਹਿਲੇ ਮਹੀਨੇ ਦੇ ਵਿੱਚ ਦਰਜ ਮੁਕਦਮੇ ਵਿੱਚ ਚਾਰ ਦੋਸ਼ੀਆਂ ਨੂੰ ਕਾਬੂ ਕਰਕੇ ਇੱਕ ਵੱਡੀ ਜੋ ਚੋਨਾ ਚੋਰੀ ਕੀਤੀ ਸੀ ਉਸ ਦਾ ਪਰਦਾਫਾਸ਼ ਕੀਤਾ ਉਹਦੇ ਵਿੱਚੋਂ ਇਹਨਾਂ ਨੇ 11 AC 11 ਵਾਸ਼ਿੰਗ ਮਸ਼ੀਨ ਇੱਕ ਪਿਕਅਪ ਟਰੱਕ ਅਤੇ ਇੱਕ ਇਹਨਾਂ ਨੇ ਮੋਟਰਸਾਈਕਲ ਰਿਕਵਰ ਕੀਤਾ ਨਾਲ ਹੀ ਇਹਨਾਂ ਨੇ ਪਿਛਲੇ ਸਾਲ ਇੱਕ ਹੋਈ ਵਾਰਦਾਤ ਦੇ ਵਿੱਚ ਜੋ 10ਵੇਂ ਮਹੀਨੇ ਹੋਈ ਸੀ ਉਹਦੇ ਵਿੱਚ ਇੱਕ ਲਫਪਰੀ ਤੁਰਫ ਲਵੀ ਨੂੰ ਕਾਬੂ ਕਰਕੇ ਚਾਰ ਚੋਰੀ ਦੇ ਮੋਟਰਸਾਈਕਲ ਉਸ ਤੋਂ ਵੀ ਬਰਾਮਦ